ਇਹ ਟਰੈਕਟਰ ਆਪਾਂ ਲੈ ਕੇ ਆਈਦੇ ਵੀਰੇ ਵੀ ਜਿਹੜੇ ਜਾ ਕੇ ਕੋਈ ਜ਼ਿਮੀਂਦਾਰ ਕੋਲੇ 5-4 ਸਾਲ ਚੱਲਣ ਤੇ ਅਗਲੇ ਦਾ ਵੀ ਵਰਕਸ਼ਾਪ ਵਾਲੇ ਮਿਸਤਰੀ ਨਾਲ ਯਾਰੀ ਰਹੂਗੀ, ਉਹ ਕੰਮ ਆਪਣੇ ਕੋਲ ਨਹੀਂ ਹੈਗਾ ਵੀਰੇ।
ਠੀਕ ਆ। ਠੀਕ ਆ।
ਇਹਦੀ 2,55,000 ਰੁਪਈਆ ਡਿਮਾਂਡ ਆ ਜੀ।
ਠੀਕ ਆ, ਛੱਡੋਗੇ 40 ਦਾ ਦੇ ਦਿਓ।
2000 ਦਾਂਗੇ 2,40,000 ਰੁਪਈਏ ਦਾ। ਟਰੈਕਟਰ ਵਾਹ ਕੇ ਜੇ ਨਾ ਚੰਗਾ ਲੱਗੇ, ਇੰਜਨ ਗੇਅਰ 'ਚ ਕਮੀ ਕੱਢ ਕੇ ਆਪਣੇ ਘਰੇ ਵਾਪਸ ਛੱਡ ਸਕਦੇ ਬੰਦੇ।
ਠੀਕ ਆ ਵੀ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਆ ਮੋਗਾ ਟਰੈਕਟਰ ਮੰਡੀ ਤੇ ਤੁਹਾਨੂੰ ਵਿਖਾਉਣੇ ਆ ਵਧੀਆ ਵਧੀਆ ਟਰੈਕਟਰ। ਤੇ ਜਿਹੜੇ ਭਰਾ ਨੇ ਲੈਣਾ 475, ਭਲਾ ਲੈਣਾ ਹੋਵੇ 275 ਤੇ ਭਲਾ ਲੈਣਾ ਹੋਵੇ 265। ਟਰੈਕਟਰਾਂ ਦੀ ਕੰਡੀਸ਼ਨ ਵੇਖ ਲਓ। ਆਹੀ ਟਰੈਕਟਰ ਜਿਹੜੇ ਖਲੋਤੇ ਆ, ਇਹਨਾਂ ਬਾਰੇ ਗੱਲਬਾਤ ਕਰਦਾ ਪਿਆ ਜੀ। ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਬਾਈ ਜੀ, ਹੋਰ ਸੁਣਾਓ ਆਪਦੇ ਠੀਕ ਠਾਕ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ।
ਤੇ ਕਿਹੜੇ ਕਿਹੜੇ ਟਰੈਕਟਰ ਲੈ ਕੇ ਆਏ ਅੱਜ?
ਟਰੈਕਟਰ ਇੱਕ ਤਾਂ 8 ਮਾਡਲ ਆਪਣੇ ਕੋਲੇ 475 ਆ ਜੀ।
ਅੱਛਾ, ਜਿਹੜਾ ਆਹ ਵਾਲਾ।
ਬਿਲਕੁਲ ਜੀ, ਚਾਰੇ ਟਾਇਰ ਟਰੈਕਟਰ ਦੇ ਕੰਪਨੀ ਦੇ JK ਸੋਨਾ ਨੰਬਰ 1 ਦੇ ਨਵੇਂ ਆ।
ਠੀਕ ਹੈ ਜੀ।
ਮਗਰਲੀ ਜੋੜੀ 13/628 ਦੀ ਆ।
ਅੱਛਾ, ਇਹ ਤੇ ਇਹਨੂੰ 475 13 ਤੇ ਆਉਂਦੇ ਟਾਇਰ?
ਇਹ ਆ ਇਸ ਮਾਡਲ ਨੂੰ 13 ਦੇ ਟਾਇਰ ਆਉਂਦੇ ਆ, ਇਹਦੇ ਵਿੱਚ 12 ਦੇ ਵੀ ਆਉਂਦੇ ਤੇ 13 ਦੇ ਵੀ ਆਉਂਦੇ ਆ।
ਅੱਛਾ ਅੱਛਾ
ਬੈਟਰੀ ਬਿਲਕੁਲ ਨਿਊ ਆ, ਇੰਜਨ ਗੇਅਰ ਦੀ ਗਾਰੰਟੀ ਬੰਦਿਆਂ ਨੂੰ ਲਿਖ ਕੇ ਦੇਵਾਂਗੇ ਵੀਰੇ, ਫੁੱਲ ਜ਼ਿੰਮੇਵਾਰੀ।
ਅੱਛਾ ਜੀ, ਫੁੱਲ ਜ਼ਿੰਮੇਵਾਰੀ।
ਇੰਜਨ ਗੇਅਰ ਲਿਫਟ ਤੱਕ ਕੋਈ ਨੁਕਸ ਲੱਗੇ ਟਰੈਕਟਰ ਦਾ, ਸਾਰੇ ਪੈਸੇ ਵਾਪਸ, ਟਰੈਕਟਰ 8 ਦਿਨ ਵਾਹ ਕੇ ਆਪਣੇ ਘਰੇ ਛੱਡ ਜਾਣ, ਬਿਲਕੁਲ ਜੀ ਬਿਲਕੁਲ।
ਵਾਹ, ਇੰਨੀ ਗਰੰਟੀ ਕੋਈ ਨਹੀਂ ਦਿੰਦਾ ਹੈਗਾ। ਠੀਕ ਆ, ਇੰਨੀ ਗਰੰਟੀ ਕੋਈ ਨਹੀਂ ਦਿੰਦਾ ਦੋਸਤੋ ਵੀ ਜਿੰਨੀ ਸਰਪੰਚ ਸਾਹਿਬ ਨੇ ਦੇਤੀ ਆ।
ਕੀ ਡਿਮਾਂਡ ਆਪਣੀ ਵੀਰੇ?
2,70,000 ਡਿਮਾਂਡ ਆ, ਫੁੱਲ ਮਾਨਤਾਨ ਹੋਊਗਾ।
ਮੌਕੇ ਤੇ ਮਾਨਤਾਨ ਬੰਦਿਆਂ ਦਾ ਕਰ ਦਿਆਂਗੇ। ਬਿਲਕੁਲ ਜੀ ਬਿਲਕੁਲ।
ਚਲ ਆਜੋ ਅੱਗੇ। ਅੱਗੇ ਆ ਗਿਆ farmtrac 45. ਤੇ ਸਰਪੰਚ ਸਾਹਿਬ, ਇਹਦੀ ਕੀ ਕੰਡੀਸ਼ਨ ਆ ਜੀ?
ਇਹ 2010 ਮਾਡਲ ਹੈ ਜੀ।
ਅੱਛਾ ਜੀ।
2010 ਮਾਡਲ, ਚਾਰੇ ਟਾਇਰ ਇਹਦੇ ਅਗਲੇ ਟਾਇਰ ਹੈਗੇ 80%, ਮਗਰਲੇ ਟਾਇਰ ਹੈਗੇ ਬਿਲਕੁਲ ਨਵੇਂ, JK ਸੋਨਾ ਨੰਬਰ 1 ਹੀ ਇਹ ਆ।
ਅੱਛਾ ਜੀ। ਅੱਛਾ ਜੀ।
ਪੰਜਾਬ ਨੰਬਰ, ਇਹ ਵੀ ਫਸਟ ਪਾਰਟੀ ਦਾ ਟਰੈਕਟਰ ਹੈ, ਇੰਜਨ ਗੇਅਰ ਦਾ ਓਕੇ ਆ।
ਅੱਛਾ ਜੀ। ਤੇ ਇਹਦੀ ਡਿਮਾਂਡ ਕਿੰਨੀ ਆ?
3 ਲੱਖ ਰੁਪਈਆ ਡਿਮਾਂਡ ਕਰਦੇ ਆ ਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ, ਫੁੱਲ ਕਰ ਦਾਂਗੇ।
ਤੇ ਦਵੋਗੇ ਕਿੰਨੇ ਦਾ? ਫੁੱਲ ਮਾਨਤਾਨ ਹੋਊਗਾ। ਬਾਕੀ ਟਰੈਕਟਰ ਸਾਫ ਆ ਯਾਰ, ਸੀਟਾਂ ਸੂਟਾਂ ਮਗਰਾਟਾਂ ਦੇ ਮੈਂ ਰੀਜਨਲ ਜਿਹੜੇ ਜੈਨੂਅਨ।
ਬਿਲਕੁਲ।
ਇਹਦੀ ਡਿਮਾਂਡ ਕਿੰਨੀ ਆਖੀ ਸੀ ਤੇ ਦਿਓਗੇ ਕਿੰਨੇ ਦਾ?
ਆਉਂਦੀਆਂ। 3 ਲੱਖ ਰੁਪਈਆ ਵੀਰ ਜੀ, 2,85,000 ਦਾ ਟਰੈਕਟਰ ਦੇਵਾਂਗੇ।
ਚਲੋ ਠੀਕ ਹੈ ਜੀ, ਅੱਗੇ ਆ ਜਾਓ ਹੁਣ। ਅੱਗੇ ਆ ਗਿਆ Mahindra 275। ਹਾਂਜੀ ਸਰਪੰਚ ਸਾਹਿਬ, ਇਹਦੀ ਕੀ ਕੰਡੀਸ਼ਨ ਆ ਜੀ?
ਇਹ ਟਰੈਕਟਰ ਦੇ ਵੀ ਚਾਰੇ ਟਾਇਰ ਨਵੇਂ ਆ, ਮਗਰਲੇ ਨਵੇਂ ਬਿਲਕੁਲ, ਮੂਹਰਲੇ 90% ਆ।
ਅੱਛਾ,
ਮਗਰਲੇ ਸੀਲਡ ਕੰਪਨੀ ਦੇ ਟਾਇਰ ਆ, ਮੂਹਰਲੇ ਗੁੱਡੀਅਰ ਦੇ ਆ।
ਆ ਸੀਐਟ ਦੀ ਗੁੱਡੀ ਇਸ ਤਰ੍ਹਾਂ ਹੀ ਆਉਂਦੀ ਹੈ ਜੀ ਕਿਵੇਂ?
ਬਿਲਕੁਲ ਬਿਲਕੁਲ ਇਦਾਂ ਹੀ ਆਉਂਦੀ ਵੀਰੇ।
ਠੀਕ ਆ, ਇਹ ਸੀਐਟ ਦੇ।
ਡੈਕ ਮਿਊਜ਼ਿਕ ਸਿਸਟਮ ਸਭ ਕੁਝ ਚੱਲਦਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਇਸ ਟਰੈਕਟਰ ਦੀ ਵੀ, ਟਰੈਕਟਰ ਦੇ ਵੇਟ ਤੱਕ ਸਭ ਕੁਝ ਨਾਲ ਦਾ।
ਠੀਕ ਆ। ਆ ਜਿਹੜਾ ਅੱਗੇ ਪਲੇਟਾਂ ਪਲੂਟਾਂ ਲੱਗੀਆਂ ਹੁੰਦੀਆਂ।
ਹਾਂਜੀ, ਟਰੈਕਟਰ ਇਹ ਵੀ ਬੰਦੇ ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਆ, 1% ਵੀ ਟਰੈਕਟਰ 'ਚ ਨੁਕਸ ਨਹੀਂ ਹੈਗਾ।
ਠੀਕ ਆ ਯਾਰ, ਆਹ ਟਰੈਕਟਰ ਨਵਾਂ ਹੀ ਪਿਆ ਯਾਰ, ਸਰਪੰਚ ਮਾਡਲ ਆ। ਹੈਂ ਟਰੈਕਟਰ ਯਾਰ ਪਾ ਰੰਗ ਰੂੰਗਾ ਬਿਲਕੁਲ ਨਵਾਂ ਪਿਆ ਦੋਸਤੋ, ਸਰਪੰਚ ਮਾਡਲ ਟਰੈਕਟਰ ਆ।
ਬਿਲਕੁਲ ਜੀ।
ਤੁਸੀਂ ਕਹਿੰਦੇ ਹੁੰਦੇ ਜੇ ਸਰਪੰਚ ਮਾਡਲ ਦੱਸੋ ਟਰੈਕਟਰ, ਤੇ 275 ਟਰੈਕਟਰ ਆ। ਤੇ ਆਹ ਵੇਖ ਲਓ, ਨਵਾਂ ਟਰੈਕਟਰ ਪਿਆ ਇਹ ਵੀ। ਤੁਹਾਡੇ ਵਾਸਤੇ ਵਧੀਆ ਵਧੀਆ ਟਰੈਕਟਰ ਲੈ ਕੇ ਆਏ ਆ। ਆ ਪਿੱਛੋਂ ਵੀ ਕੰਡੀਸ਼ਨ ਵੇਖ ਲਓ, ਆ ਵੇਖੋ ਹੁੱਕ ਹੱਕ ਨਵੀਂ ਬਿਲਕੁਲ ਵੀ ਥੋੜੇ ਚੱਲੇ। ਇਹ ਨਹੀਂ ਕਹਿ ਦਿੰਦੇ ਵੀ ਵਿੱਚ ਟਰੈਕਟਰ ਚੱਲੇ ਨਹੀਂ, ਚੱਲੇ ਆ ਟਰੈਕਟਰ। ਬਾਕੀ ਇਹ ਲੱਭ ਕੇ ਸਰਪੰਚ ਸਾਹਿਬ ਬੜੇ ਲੱਭ ਕੇ ਭਕਾਈ ਕਰਕੇ ਫਿਰ ਲੈ ਕੇ ਆਉਂਦੇ, ਐਵੇਂ ਨਹੀਂ ਟਰੈਕਟਰ ਲੈ ਆਉਂਦੇ। ਮਾੜਾ ਟਰੈਕਟਰ ਖਰੀਦਦੇ ਹੀ ਨਹੀਂਗੇ।
ਹਾਂਜੀ ਸਰਪੰਚ ਸਾਹਿਬ, ਗੱਲ ਇਦਾਂ ਹੀ ਆ ਵੀ ਮਾੜਾ ਟਰੈਕਟਰ ਨਹੀਂ ਤੁਸੀਂ ਖਰੀਦਦੇ ਵੀ ਤੁਸੀਂ ਇਹਦਾ।
ਬਿਲਕੁਲ ਜੀ ਬਿਲਕੁਲ, ਮਾੜਾ ਟਰੈਕਟਰ ਆਪਾਂ ਨਹੀਂ ਖਰੀਦਦੇ, ਚੰਗੇ ਟਰੈਕਟਰ ਆਪਾਂ ਲੈ ਕੇ ਆਈਦੇ ਵੀਰੇ, ਵੀ ਜਿਹੜੇ ਜਾ ਕੇ ਕੋਈ ਜ਼ਿਮੀਂਦਾਰ ਕੋਲੇ 5-4 ਸਾਲ ਚੱਲਣ ਤੇ ਅਗਲੇ ਦਾ ਵੀ ਮਨ ਖੁਸ਼ ਹੁੰਦਾ।
ਠੀਕ ਆ।
ਇੱਕ ਇਹ ਨਹੀਂਗਾ ਵੀ ਜਾਂਦਿਆਂ ਇੱਥੋਂ ਲੈ ਕੇ ਤੇ ਵਰਕਸ਼ਾਪ ਵਾਲੇ ਮਿਸਤਰੀ ਨਾਲ ਯਾਰੀ ਰਹੂਗੀ, ਉਹ ਕੰਮ ਆਪਣੇ ਕੋਲ ਨਹੀਂ ਹੈਗਾ ਵੀਰੇ।
ਨਾਲੇ ਤੁਹਾਡੀ ਠੀਕ ਆ। ਤੇ ਇਹਦੀ ਕਿੰਨੀ ਡਿਮਾਂਡ ਆ ਜੀ?
ਇਹਦੀ 2,55,000 ਰੁਪਈਆ ਡਿਮਾਂਡ ਆ ਜੀ।
ਠੀਕ ਆ, ਛੱਡੋਗੇ?
2007 ਮਾਡਲ ਆ, ਮੌਕੇ ਤੇ ਟਰੈਕਟਰ ਦੇ ਦਾਂਗੇ 2,40,000 ਰੁਪਈਏ ਦਾ ਜੀ।
ਅੱਛਾ, 40 ਦਾ ਦੇ ਦੋਗੇ।
ਹਾਂਜੀ,
ਬਾਕੀ ਜ਼ਿੰਮੇਵਾਰੀ ਇਹਦੀ ਫੁੱਲ ਹੋਏਗੀ।
ਇਹਦੀ ਵੀ ਗਾਰੰਟੀ ਟਰੈਕਟਰ ਦੀ ਫੁੱਲ ਹੈ ਜੀ, ਟਰੈਕਟਰ ਵਾਹ ਕੇ ਤਸੱਲੀ ਕਰਕੇ ਫਿਰ ਦੇਵਾਂਗੇ।
ਅੱਗੇ ਫਿਰ ਆ ਗਿਆ 475 ਹਾਈ ਟੈਕ ਮਹਿੰਦਰਾ 475। ਇਹਦੀ ਸਰਪੰਚ ਸਾਹਿਬ ਕੰਡੀਸ਼ਨ ਦੱਸੋ।
ਵੀਰ ਜੀ। ਇੰਜਨ ਗੇਅਰ ਦੀ ਇਹਦੀ ਵੀ ਫੁੱਲ ਗਾਰੰਟੀ ਹੈ, 8 ਦਿਨ ਦੀ ਗਾਰੰਟੀ ਇਸ ਟਰੈਕਟਰ ਦੀ ਵੀ ਦੇਵਾਂਗੇ।
ਅੱਛਾ।
ਇੰਜਨ ਗੇਅਰ ਫੁੱਲ ਫੁੱਲ ਬਾਰ ਫੁੱਲ 90% ਇੰਜਨ ਗੇਅਰ ਦੀ ਗਾਰੰਟੀ ਹੋਊਗੀ।
ਅੱਛਾ ਜੀ।
ਟਾਇਰ ਬਿਲਕੁਲ ਚਾਰੇ JK ਸੋਨਾ ਨੰਬਰ 1 ਦੇ ਇਹਦੇ ਨਵੇਂ ਆ, 12 6 28 ਦੇ ਮਗਰਲੇ ਟਾਇਰ ਆ, ਉਹ 13 6 28 ਸੀ,
ਠੀਕ ਹੈ ਜੀ। ਇਹ 12 ਦੇ ਆ।
ਇਹ 12 ਦੇ ਟਾਇਰ ਆ ਵੀਰ ਜੀ।
ਠੀਕ। ਇਹ ਭੂਮੀ ਪੁੱਤਰ ਹੈ, ਉਹ ਸਰਪੰਚ ਹੋਣਾ?
ਨਹੀਂ ਜੀ, ਉਹ ਵੀ ਭੂਮੀ ਪੁੱਤਰ ਹੀ ਹੈ, ਇਹ ਵੀ ਭੂਮੀ ਪੁੱਤਰ ਹੀ ਆ।
ਅੱਛਾ, ਉਹ ਵੀ ਭੂਮੀ ਪੁੱਤਰੀ ਆ।
ਬਿਲਕੁਲ ਜੀ।
ਟਰੈਕਟਰ ਯਾਰ ਇਹ ਵੀ ਸਾਫ਼ ਆ। ਹੁੱਕ ਹੱਕ ਵੇਖੋ, ਹੈਵੀ ਹੁੱਕ ਆ। ਆ ਵੇਖੋ ਗੁੱਲਾ ਗੱਲਾ, ਹੈਵੀ ਹੁੱਕ ਆ। ਨਿੱਕੀਆਂ ਨਿੱਕੀਆਂ ਚੀਜ਼ਾਂ ਵੇਖਣੀਆਂ ਪੈਂਦੀਆਂ ਨੇ।
ਟਾਪ ਲਿੰਕ ਬਿਲਕੁਲ ਨਵੀਂ ਨਾਲ ਦੇਵਾਂਗੇ ਜੀ, ਰੀਜਨਲ ਜੀ।
ਅੱਛਾ, ਰੀਜਨਲ। ਠੀਕ ਆ।
ਟਰੈਕਟਰ 'ਚ 1% ਦੀ ਵੀ ਕਮੀ ਨਹੀਂ, ਕਿਤੋਂ ਵੀ ਟਰੈਕਟਰ ਤੁਮਕਾ ਤੇਲ ਦਾ ਨਾ ਸੁੱਟੂਗਾ ਆਪਣੇ ਨਾਲ ਜਾ ਕੇ, ਹਾਂਜੀ ਹਾਂਜੀ,
ਵੀ ਲੀਕਿੰਗ ਨਹੀਂ ਹੋਏਗੀ ਕਿਤੋਂ ਵੀ। ਇਹ ਟਾਇਰ ਚਾਰੇ ਨਵੇਂ ਹੋ ਗਏ
ਬਿਲਕੁਲ ਜੀ, ਚਾਰੇ ਨਵੇਂ ਜੀ, ਨਵੀਂ ਬੈਟਰੀ ਟਰੈਕਟਰ ਦੇ ਵਿੱਚ ਵੀ ਜੀ।
ਤੇ ਨਵੀਂ ਬੈਟਰੀ।
ਬਿਲਕੁਲ ਜੀ।
ਤੇ ਇੰਜਨ ਗੇਅਰ ਦੀ ਕੀ ਕਹਿੰਦੇ ਪਏ ਜੀ? ਇੱਕ ਹਫਤਾ
8 ਦਿਨ ਤੱਕ ਟਰੈਕਟਰ ਵਾਹ ਕੇ ਜੇ ਨਾ ਚੰਗਾ ਲੱਗੇ, ਇੰਜਨ ਗੇਅਰ 'ਚ ਕਮੀ ਕੱਢ ਕੇ ਆਪਣੇ ਘਰੇ ਵਾਪਸ ਛੱਡ ਸਕਦੇ ਬੰਦੇ।
ਠੀਕ ਆ। ਵੀ ਤੂੰ ਟਰੈਕਟਰ 'ਚ ਨਹੀਂ ਕਮੀ ਹੋਏਗੀ ਕੋਈ, ਇਹ ਨਾ ਹੋਵੇ ਕਿਤੇ ਹੋਰ ਬਹਾਨਾ ਲਾ ਕੇ ਦੇ ਜਾਣ, ਉਹ ਨਹੀਂ, ਟਰੈਕਟਰ 'ਚ ਕਮੀ ਹੋਣੀ ਚਾਹੀਦੀ ਆ।
ਬਿਲਕੁਲ ਜੀ। ਹਾਂਜੀ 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 ਹਾਂਜੀ, ਬਿਲਕੁਲ ਜੀ।
ਹਾਂਜੀ। ਬਾਕੀ ਦੋਸਤੋ ਸਰਪੰਚ ਸਾਹਿਬ ਨੰਬਰ ਦੱਸ ਦਿਓ ਆਪਦਾ। ਬਾਕੀ ਤੁਹਾਡੇ ਵਿੱਚ।
94633 46099, ਪਿੰਡ ਝੋਕ ਟਹਿਲ ਸਿੰਘ, ਜ਼ਿਲ੍ਹਾ ਫਿਰੋਜ਼ਪੁਰ।
ਅੱਛਾ ਜੀ। ਅੱਛਾ ਜੀ। ਇੱਕ।